ਮੈਂ ਵਕਤ ਬੋਲਦਾ, ਇਹ ਗੱਲ ਰੱਖਦੀ ਹੈ ਬੜੀ ਮਾਇਨੇ ਜੀ। ਕਹਾਣੀ ਬਿਆਨ ਕਰਦਾ ਗੁਜ਼ਰੇ ਜ਼ਮਾਨੇ ਦੀ। ਬੱਚੇ ਨਾਨੀ ਘਰ ਜਾਂਦੇ ਸੀ, ਲੱਡੂ ਪੇੜੇ ਖਾਂਦੇ ਸੀ, ਚਾਟੀ ਦੀ ਲੱਸੀ ਦਾ ਛੰਨਾ ਭਰ ਕੇ ਪੀਂਦੇ ਸੀ। ਚਾਅ ਨਾਲ ਨਹੀਂ ਸੀਨਾ ਸਾੜਦੇ ਸੀ, ਲੱਸੀ ਦਾ ਛੰਨਾ ਮੂੰਹ ਨੂੰ ਲਾ ਕੇ ਸੀਨਾ ਠਾਰਦੇ ਸੀ। ਦਾਦਾ ਜੀ ਦਾ ਕੰਮ ਭੱਜ ਭੱਜ ਕਰਦੇ ਸੀ, ਨਾਲੇ ਦਾਦਾ ਜੀ ਦੇ ਪੈਰ ਦਬਾਉਂਦੇ ਸੀ, ਨਾਲੇ ਪੰਜ ਪੈਸੇ ਮਿਲ ਜਾਂਦੇ ਸੀ। ਇੰਜ ਆਕੜ ਕੇ ਤੁਰਨਾ ਕਿ ਮੇਰੇ ਵਰਗਾ ਕੋਈ ਹੋਰ ਨਹੀਂ। ਮਿੰਟ ਵਿੱਚ ਦੋਸਤਾਂ ਨਾਲ ਛਿੱਤਰੋ ਛਿੱਤਰੀ ਹੋ ਜਾਣਾ ਤੇ ਮਿੰਟ ਵਿੱਚ ਹੀ ਜੱਫੀ ਪਾ ਲੈਣਾ। ਲੋੜ ਨਹੀਂ ਹੁੰਦੀ ਸੀ ਕਿਸੇ ਬਹਾਨੇ ਦੀ। ਮੈਂ ਵਕਤ ਬੋਲਦਾ, ਇਹ ਗੱਲ ਰੱਖਦੀ ਹੈ ਬੜੀ ਮਾਇਨੇ ਜੀ। ਕਹਾਣੀ ਬਿਆਨ ਕਰਦਾ ਗੁਜ਼ਰੇ ਜ਼ਮਾਨੇ। ਟੱਬਰ ਵੀ ਸਾਂਝੇ ਸੀ, ਦੁੱਖ ਸੁੱਖ ਇਕੱਠੇ ਹੰਢਾਉਂਦੇ ਸੀ। ਔਲਾਦ ਵੀ ਮਾਪਿਆਂ ਦਾ ਸਤਿਕਾਰ ਕਰਦੀ ਸੀ, ਬਜ਼ੁਰਗਾਂ ਦੀ ਸੇਵਾ ਕਰਨਾ ਆਪਣਾ ਫਰਜ਼ ਸਮਝਦੀ ਸੀ। ਪਿੰਡ ਦੀ ਧੀ ਭੈਣ ਦੀ ਇੱਜ਼ਤ ਸਭ ਦੀ ਸਾਂਝੀ ਸੀ। ਧੀ ਵੀ ਆਪਣੀ ਮਨ ਮਰਜ਼ੀ ਕਰਨ ਤੋਂ ਡਰਦੀ ਸੀ। ਨੂੰਹ ਵੀ ਮਾਪਿਆਂ ਪ੍ਰਤੀ ਪੂਰੀ ਆਗਿਆਕਾਰੀ ਸੀ। ਨੂੰਹਾਂ ਧੀਆਂ ਰੀਝਾਂ ਨਾਲ ਸਿਰ 'ਤੇ ਪੱਲਾ ਕਰਦੀਆਂ ਸੀ। ਮੈਂ ਵਕਤ ਬੋਲਦਾ, ਇਹ ਗੱਲ ਰੱਖਦੀ ਹੈ ਬੜੀ ਮਾਇਨੇ ਜੀ। ਕਹਾਣੀ ਬਿਆਨ ਕਰਦਾ ਗੁਜ਼ਰੇ ਜ਼ਮਾਨੇ ਦੀ। ਹੁਣ ਤਾਂ ਫੋਨ ਖੜਕਦੇ ਰਹਿੰਦੇ ਨੇ ਮੁੰਡੇ ਕੁੜੀਆਂ ਦੇ। ਅਜਿਹੀਆਂ ਹਵਾਵਾਂ ਵੀ ਹੁਣ ਵਗਣੋਂ ਡਰਦੀਆਂ ਨੇ। ਨਸ਼ਿਆਂ ਵਿੱਚ ਡੁੱਬਦੇ ਜਾਂਦੇ ਨੇ ਗੱਭਰੂ। ਕੁਝ ਦੁਨੀਆ ਤੋਂ ਤੁਰ ਗਏ, ਕੁਝ ਵਿਦੇਸ਼ਾਂ ਨੂੰ ਤੁਰ ਗਏ। ਕਈ ਪਿੰਡਾਂ ਵਿੱਚ ਤਾਂ ਬਜ਼ੁਰਗ, ਤੀਵੀਆਂ, ਬੱਚੇ ਹੀ ਨਜ਼ਰ ਆਉਂਦੇ ਨੇ, ਨੌਜਵਾਨ ਬਾਹਰ ਨੂੰ ਭੱਜੇ ਜਾਂਦੇ ਨੇ। ਲੋੜ ਹੈ ਨਵੀਂ ਪੀੜ੍ਹੀ ਨੂੰ ਜਾਗਰੂਕ ਕਰਨ ਦੀ। ਸਮੇਂ ਦੇ ਹਾਣੀ ਬਣੋ, ਪਰ ਆਪਣੇ ਸੰਸਕਾਰਾਂ ਨੂੰ ਨਾ ਭੁੱਲੋ। ਆਦਤ ਪਾਓ ਦਾਇਰੇ ਵਿੱਚ ਰਹਿਣੇ ਦੀ। ਮੈਂ ਵਕਤ ਬੋਲਦਾ, ਇਹ ਗੱਲ ਰੱਖਦੀ ਹੈ ਬੜੀ ਮਾਇਨੇ ਜੀ। ਕਹਾਣੀ ਬਿਆਨ ਕਰਦਾ ਗੁਜ਼ਰੇ ਜ਼ਮਾਨੇ ਦੀ। ਸਤਿ ਸ੍ਰੀ ਅਕਾਲ।